ਜੀਵਨ ਗਈ ਸੀ ਪੁੱਤ ਨੂੰ ਵਿਆਹੁਣ, ਜੀਵਨ ਗਈ ਸੀ। ਆਵਾਜ਼ ਨਹੀਂ ਆ ਰਹੀ। ਬੜੇ ਰੁਪਈਏ ਸੁੱਟੇ ਨੀ ਉੱਥੇ, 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 ਬੜੇ ਸੁੱਟੇ ਨੀ ਬੜੇ। ਪੀਣਗੇ ਬੱਕਰੇ ਬੋਲਣਗੇ, ਸ਼ਾਵਾ ਬੱਕਰੇ ਬੋਲਣਗੇ, ਸ਼ਾਵਾ ਬੱਕਰੇ ਬੋਲਣਗੇ, ਸ਼ਾਵਾ ਬੱਕਰੇ ਬੋਲਣਗੇ, ਸ਼ਾਵਾ ਬੱਕਰੇ।
ਜਵਾਨ ਬੱਕਰੇ ਬੋਲਣਗੇ,
ਸ਼ਾਵਾ ਬੱਕਰੇ ਬੋਲਣਗੇ, ਚੱਕ ਦੋ। ਸ਼ਾਵਾ ਬੱਕਰੇ ਬੋਲਣਗੇ, ਸ਼ਾਵਾ ਬੱਕਰੇ ਬੋਲਣਗੇ, ਸ਼ਾਵਾ। ਆਦੀ
ਦੇ ਮਕਾਨ ਦਾਰੂ ਪੀਣਗੇ ਜਵਾਨ ਬੱਕਰੇ ਬੋਲਣਗੇ, ਬੱਕਰੇ ਬੋਲਣਗੇ, ਬੱਕਰੇ ਬੋਲਣਗੇ। ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਹੋਰਾਂ ਨੇ ਪੀਤੀ ਤੁਪਕਾ ਤੁਪਕਾ, ਬਬਲੀ ਨੇ ਪੀਤੀ ਬਾਟੇ ਨਾਲ, ਚੜ੍ਹ ਗਈ ਓਏ ਸਰਾਟੇ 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 ਨਾਲ। ਲੈ ਪਾ ਬੋਲੀ, ਇਹ ਮੈਨੂੰ ਨਹੀਂ ਆਉਂਦੀ।
ਕੁੜੀ ਦੀ ਮੰਮੀ ਵੇਚ ਕੇ ਅਸੀਂ ਮੋਟਰਸਾਈਕਲ ਲੈਣਾ, ਬੜਾ ਚਿੱਤ ਲੋਚਦਾ ਇੱਕੋ ਝੂਟਾ ਲੈਣਾ, ਬੜਾ ਚਿੱਤ ਲੋਚਦਾ ਇੱਕੋ ਝੂਟਾ ਲੈਣਾ। ਵਿਕਦੀ ਰੂੰ ਤਾਂ ਮੈਂ ਰੁੱਸੀ ਮਨਾ ਲਈ ਵੇ।
ਕਿਹੜੇ ਪਿੰਡ ਦਾ ਤੂੰ ਤੇ ਮੈਂ ਰੁੱਸੀ ਮਨਾ ਲਈ ਵੇ, ਕਿਹੜੇ ਪਿੰਡ ਦਾ ਤੂੰ।
ਗਿੱਲ ਬੁਲਾਰਾ ਕੋਲੋਂ ਕੋਲੀ, ਗਿੱਲ ਬੁਲਾਰਾ ਕੋਲੋਂ ਕੋਲੀ, ਗੱਬੇ ਸੁਣੀਦਾ ਟੋਬਾ। ਕਿਹੜੇ ਪਿੰਡ ਦਾ ਤੂੰ ਤੇ ਮੈਂ ਗਲ ਨਾਲ ਲਾ ਲਈ ਵੇ, ਕਿਹੜੇ ਪਿੰਡ ਦਾ ਤੂੰ ਤੇ ਮੈਂ ਗਲ ਨਾਲ ਲਾ ਲਈ ਵੇ, ਕਿਹੜੇ ਪਿੰਡ ਦਾ ਤੂੰ ਤੇ ਮੈਂ ਗਲ ਨਾਲ। ਚੱਲ ਬਾਬਾ, ਮੈਂ ਪਾਉਣੀ। ਆ ਜਾ ਬਬਲੀ, ਮੈਂ ਪਾਉਣੀ। ਗਿੱਲ ਬੁਲਾਰਾ ਕੋਲੋਂ ਕੋਲੀ, ਗੱਬੇ ਸੁਣੀਦਾ ਟੋਬਾ, ਗਿੱਲਾਂ ਵਾਲਿਆਂ ਦੀ ਦੂਰ ਸੁਣੀਦੀ ਸੋਭਾ, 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 ਗਿੱਲਾਂ ਵਾਲਿਆਂ ਦੀ।
ਮੇਰੀ ਨਣਦ ਗੱਠ
ਦੇ ਪੱਟ ਵਰਗੀ ਪੱਟ ਬਰੂਦਾਂ ਵਾਲੇ ਨੇ। ਮੂਹਰੇ ਨਣਦ ਮਗਰ ਭਰਜਾਈ, ਦੋ ਘਰ ਪੱਟ ਚੱਲੀਆਂ। ਮੂਹਰੇ ਨਣਦ ਮਗਰ ਭਰਜਾਈ, ਦੋ ਘਰ ਪੱਟ ਚੱਲੀਆਂ। ਲਾਡਲੀਏ ਭਰਜਾਈਏ ਤੈਨੂੰ ਕੀ ਆਖਾਂ, ਮੇਰੀਏ ਲਾਡਲੀਏ ਭਰਜਾਈ ਤੈਨੂੰ ਕੀ ਆਖਾਂ, ਮੇਰੀਏ ਲਾਡਲੀਏ ਭਰਜਾਈ ਤੈਨੂੰ ਕੀ ਆਖਾਂ, ਮੇਰੀਏ ਲਾਡਲੀਏ ਭਰਜਾਈਏ ਤੈਨੂੰ ਕੀ ਆਖਾਂ। ਤੇਰਾ ਮਾਰਿਆ ਚੜ੍ਹਿਆ ਕਿੱਕਰ ਤੇ, ਤੇਰਾ ਮਾਰਿਆ ਚੜ੍ਹਿਆ ਕਿੱਕਰ ਤੇ, ਤੈਂ ਦਾਤਣ ਨਾ ਕੀਤੀ ਨੀ ਪਾਸਾ ਵੱਟ ਕੇ ਲੰਘੀ ਕੋਲ ਜੀ। ਪਾਸਾ ਵੱਟ ਕੇ ਲੰਘੀ ਕੋਲ ਜੀ, ਮੇਰੀ ਸੀ ਕੁੱਟ ਪੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਆ ਜਾ ਪੂਰੀ ਕਰ। ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀ ਸਾਰ ਜੋੜੀਆਂ ਹੁਣ। ਤੇਰਾ ਮਾਰਿਆ ਚੜ੍ਹਿਆ ਕਿੱਕਰ ਤੇ, ਤੇਰਾ ਮਾਰਿਆ ਚੜ੍ਹਿਆ ਕਿੱਕਰ ਤੇ, ਤੈਂ ਦਾਤਣ ਨਾ ਕੀਤੀ ਨੀ ਪਾਸਾ ਵੱਟ ਕੇ ਲੰਘੀ ਕੋਲ ਜੀ। ਪਾਸਾ ਵੱਟ ਕੇ ਲੰਘੀ ਕੋਲ ਜੀ, ਮੇਰੀ ਸੀ ਕੁੱਟ ਪੀਤੀ ਤੈਂ ਪਰਦੇਸੀ ਨਾਲ ਜੱਗੋ ਤੇਰਵੀਂ ਕੀਤੀ, ਤੈਂ ਪਰਦੇਸੀ ਨਾਲ ਜੱਗੋ ਤੇਰਵੀਂ ਕੀਤੀ, ਤੈਂ ਪਰਦੇਸੀ ਨਾਲ ਜੱਗੋ ਤੇਰਵੀਂ ਕੀਤੀ ਤੈਂ।
ਤੇ ਤੇਰੇ ਥਾਲੀ ਰਕਾਨੇ, ਨੀ ਕੀ ਆਈ ਆਂ ਵਰਤਾ ਕੇ, ਨੀ ਕੀ ਹੋਇਆ ਤੈਨੂੰ ਹਾਕ ਮਾਰ ਲਈ, ਕੀ ਹੋਇਆ ਤੈਨੂੰ ਹਾਕ ਮਾਰ ਲਈ, ਕਿਉਂ ਪਈ ਆਂ ਘਬਰਾ ਕੇ, ਚੱਕ ਲਈ ਮੁੰਡਿਆਂ ਨੇ
ਟੇਬਲ ਖਾਟ ਬਣਾ ਕੇ, ਚੱਕ ਲਈ ਮੁੰਡਿਆਂ ਨੇ ਟੇਬਲ ਖਾਟ ਬਣਾ ਕੇ, ਚੱਕ ਲਈ ਮੁੰਡਿਆਂ ਨੇ ਟੇਬਲ ਖਾਟ ਬਣਾ ਕੇ, ਚੱਕ ਲਈ ਮੁੰਡਿਆਂ ਨੇ ਟੇਬਲ ਖਾਟ ਬਣਾ ਕੇ, ਚੱਕ ਲਈ ਮੁੰਡਿਆਂ ਨੇ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ, ਊਠਾਂ ਵਾਲਿਆਂ ਊਠ ਲੱਦੇ ਨੇ, ਊਠ ਲੱਦੇ ਨੇ, ਰਾਵੀ ਦੇ ਪੱਤਣ ਨੂੰ ਚਰਖਾ
ਲੈ ਦੇ
ਗੋਰੀ ਦੇ ਕੱਤਣ।
ਆ ਜਾ। ਆ ਸੋਨੀਆ ਨੂੰ ਫੜਾ ਦੇ ਬੋਲੀ ਪਾਉਣਾ। ਸੋਨੀਆ ਕਿੱਥੇ ਹੈ?
ਚੰਨ ਵਰਗੀ ਲਿਆਇਆ, ਚੰਨ ਵਰਗੀ ਭਰਜਾਈ ਮੇਰਾ ਵੀਰ ਵਿਆਹ ਕੇ ਲਿਆਇਆ। ਹੱਥੀਂ ਉਹਦੇ ਛਾਂਪਾਂ ਛੱਲੇ ਬਾਹੀਂ ਚੂੜਾ ਪਾਇਆ। ਮੈਨੂੰ ਦੋ ਵਧਾਈਆਂ ਜੀ, ਵੀਰਾ ਭਾਬੀ ਵਿਆਹ ਕੇ ਲਿਆਇਆ। ਮੈਨੂੰ ਦੋ ਵਧਾਈਆਂ ਜੀ, ਵੀਰਾ ਵੀਰ ਵਿਆਹ ਕੇ ਲਿਆਇਆ।
ਆਓ, ਲਓ ਬਈ, ਪਾਓ।
ਤਰ ਕੇ ਨੀ ਮੈਂ ਤਾਂ ਆਖੇ ਮਾੜਾ ਮਾੜਾ, ਲੋਕੀ ਤਾਂ ਕਹਿੰਦੇ ਮਾੜਾ ਮਾੜਾ, ਮੈਂ ਟੁਰਿਆ ਸੀ ਮਰ ਕੇ ਫੁੱਲ ਵੇ ਗੁਲਾਬ ਦਿਆ।
ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦੇ, ਆ ਜਾ ਨਦੀ ਵਿੱਚ ਤਰ ਕੇ ਫੁੱਲ ਵੇ ਗੁਲਾਬ ਦੇ।
ਥੋੜਾ ਨੱਚ ਲੈਂਦੀਆਂ।
ਹਾਂ।
ਵੇ ਵੀ ਆ ਜਾ, ਪਾ ਬੋਲੀ।
ਜੀਜਾ ਸਾਲੀ ਤਾਸ਼ ਖੇਡਦੇ, ਜੀਜਾ ਸਾਲੀ ਤਾਸ਼ ਖੇਡਦੇ, ਸਾਲੀ ਗਈ ਜਿੱਤ ਵੇ ਜੀਜਾ ਨੈਲਤ ਦੇਲਾ ਸਿੱਟ ਵੇ ਜੀਜਾ ਨੈਲਤ ਦੇਲਾ ਸਿੱਟ ਵੇ ਜੀਜਾ ਨੈਲਤ ਦੇ ਸਿੱਟ ਵੇ ਜੀਜਾ ਨੈਲਤ ਦੇਲਾ ਸਿੱਟ।
ਭਾਬੀ, ਏ ਭਾਬੀ।
ਚੱਲ ਚੱਲ, ਬੋਲ ਕੇ ਗਾਣੀ ਗਾ ਬੋਲੀ ਕੇ। ਵੰਗਾਂ ਚੜਾਉਣੀਆਂ, ਵੰਗਾਂ ਚੜਾ ਦੇ ਕਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ, ਅਸੀਂ ਅਸਲ ਮਲੰਗਾਂ ਦੀਆਂ ਸਾਲੀਆਂ ਵੇ।
ਮਦਾਣੀਆਂ, ਮਦਾਣੀਆਂ, ਮਦਾਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ। ਮੁੰਡਿਆ ਤੇਰੀ ਮਾਂ ਨੂੰ ਵੇਚ ਕੇ ਹੀਰੋ ਹੋਂਡਾ ਲੈ।
ਏ ਆ ਜਾ, ਥੱਪੜ ਪਾਉ ਤੇਰੇ।
ਬੋਲੀ ਪਾ ਦੇ। ਭਰਿਆ ਏ ਖੀਰ ਦਾ, ਮਾਰਾਂ ਜਦੋਂ ਵੱਡੀ ਲੇ ਕਾਲਜਾ ਮੰਡੀਰ ਦਾ, ਮਾਰਾਂ ਜਦੋਂ ਵੱਡੀ ਲੈ ਕਾਲਜਾ ਮੰਡੀਰ ਦਾ। ਮਦਾਣੀਆਂ, ਮਦਾਣੀਆਂ, ਮਦਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ। ਝਾਂਜਰਾਂ ਨੂੰ ਛਣਕਾਵੇ, ਦਰਜੀ ਨੱਚੇ, ਅੰਬਰ ਨੱਚੇ, ਨੈਣ ਜਦੋਂ ਮਣਕਾਵੇ, ਲੰਬਾ ਲੰਬਾ ਲਹਿਰਾ ਲਹਿਰਾ ਪਤਲਾ ਵੇ ਨੱਚਦੀ
ਮੇਲਣ ਦਾ, ਲੌਂਗ ਬੋਲੀਆਂ ਪਾਵੇ ਨੱਚਦੀ ਮੇਲਣ ਦਾ। ਇੱਕ ਬੋਲੀ ਪਾਉਣੀ
ਆ। ਤੂੰ ਬੋਲੀ ਪਾ, ਉਹਨਾਂ ਨੂੰ ਆਵਾਜ਼।
ਗੜੇ ਗਡੀਰੇ ਵਾਲਿਆ, ਗੜਾ ਹੌਲੀ ਹੌਲੀ ਤੋਰ, ਮੇਰੇ ਦੁਖਣ ਕੰਨਾਂ ਦੀਆਂ।
ਹੈਲੋ।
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 ਆ ਗਿਆ, ਮੈਂ ਖਾਧੀਆਂ ਖਿੱਲਾਂ, ਚਿੰਟੂ ਗੋਲ ਗੱਪੇ ਖਾ ਗਿਆ। ਫੇਰ ਕੀ ਹੋਇਆ ਭੈਣੇ? ਫੇਰ ਕੀ ਹੋਣਾ ਸੀ, ਅੜ ਗਿਆ ਨੀ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ।
ਗਿੱਲ, ਜਨਤਾ ਕਲੋਨੀ, HP petrol pump ਦੀ ਬੈਕ ਸਾਈਡ।
ਹਾਂਜੀ, ਇਸ ਤੋਂ ਪਹਿਲਾਂ ਵੀ ਮਨਾਈਆਂ ਨੇ?
ਇਸ ਤੋਂ ਪਹਿਲਾਂ ਇੰਨਾ ਅਰੇਂਜਮੈਂਟ ਨਹੀਂ ਹੋਇਆ ਜਿੰਨਾ ਐਤਕੀਂ ਹੋਇਆ।
ਕੀ ਕੀ ਖਾਸ ਸੀਗਾ ਵਿੱਚ?
ਖਾਸ ਸੀਗਾ ਜਿਵੇਂ ਕਿ ਲੰਗਰ ਦਾ ਪ੍ਰਬੰਧ ਹੋ ਗਿਆ, ਭੈਣਾਂ ਭਾਈਆਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਸਾਡਾ ਗਰੁੱਪ ਸੀਗਾ, ਉਹਨਾਂ ਨੇ ਵੱਧ ਤੋਂ ਵੱਧ ਹਿੱਸਾ ਪਾਇਆ ਕਿ ਪੰਜਾਬੀ ਵਿਰਸੇ ਨੂੰ ਯਾਦ ਕੀਤਾ ਜਾਵੇ। ਇਹ ਡੀਜਿਆਂ ਤੋਂ ਬਿਨਾਂ ਸਾਰਾ ਕੀਤਾ, ਕੁੜੀਆਂ ਤਿਆਰ ਹੋਈਆਂ, ਲਹਿੰਗੇ ਵਗੈਰਾ ਸਭ ਕੁਝ ਪਾਇਆ ਵਾ ਕਿ ਬਹੁਤ ਵਧੀਆ ਮਨਾਇਆ। ਮੈਨੂੰ ਬਹੁਤ ਵਧੀਆ ਵੀ ਫੀਲ ਹੁੰਦਾ ਕਿ ਮੈਂ ਮੁੰਡੇ ਦੀ ਮੰਮੀ ਬਣੀ ਆ, ਉਹ ਮੁੰਡੇ ਦੀ ਮਾਸੀ ਆ, ਯਾਨੀ ਕਿ ਪੰਜਾਬੀ ਵਿਰਸੇ ਨੂੰ ਅਸੀਂ ਜਾਗਰੂਕ ਰੱਖਿਆ।
ਹਾਂ, ਜਿਹੜੇ ਉਹ ਲੋਕ ਭੁੱਲ ਗਏ ਵੀ ਵਿਰਸੇ ਵਾਲੀਆਂ ਚੀਜ਼ਾਂ, ਕਿਤੇ ਨਾ ਕਿਤੇ ਉਹਨੂੰ ਫੇਰ ਯਾਦ ਕੀਤਾ ਗਿਆ।
ਹਾਂ, ਅਸੀਂ ਕਹਿੰਦੇ ਉਹਨਾਂ ਨੂੰ ਯਾਦ ਕਰੋ ਕਿ ਉਹਨਾਂ ਨੂੰ ਛੱਡਿਆ ਨਾ ਜਾਵੇ, ਆਪਣਾ ਵਿਰਸਾ ਜ਼ਰੂਰੀ ਆ।
ਪੰਜਾਬੀ ਬੱਲੋ ਪਾਈ ਗਈ?
ਹਾਂਜੀ, ਅੱਜ ਬੱਲੋ ਪਾਈ ਗਈ ਹੈ। ਇਹ 16 ਤਰੀਕ ਤੋਂ ਸਟਾਰਟ। ਬੱਲੋ ਦੇ ਵਿੱਚ ਜਿਵੇਂ ਮੁੰਡਾ ਬਣਾਉਣਾ, ਵਹੁਟੀ ਬਣਾਉਣੀ, ਹਨਾ, ਉਹਨਾਂ ਦਾ ਪੂਰਾ ਸਾਰਾ ਅਰੇਂਜਮੈਂਟ ਕੀਤਾ ਵਾ ਸਾਡਾ। ਅਸੀਂ ਵਧੀਆ ਤਿਆਰ ਵਧੀਆ ਹੋਏ। ਹਾਂ, ਵਿਆਹ ਕੀਤਾ।
ਵਿਆਹ ਵਾਲੀਆਂ ਰਸਮਾਂ ਕੀਤੀਆਂ?
ਸਾਰੀਆਂ ਰਸਮਾਂ ਕੀਤੀਆਂ ਜੀ। ਕੱਲ੍ਹ ਸਾਡੇ ਜਾਗੋ ਸੀਗੀ, ਜਾਗੋ ਦੀ ਰਸਮ ਕੀਤੀ ਆ, ਨਾਨਕੀਆਂ ਬੁਲਾਈਆਂ ਸਾਰੀਆਂ, ਨਾਨਕੀਆਂ ਦਾ ਉਵੇਂ ਕੀਤਾ ਜਿਵੇਂ ਆਪਣਾ ਪੰਜਾਬੀ ਵਿਰਸਾ ਕਰਦਾ ਹੁੰਦਾ, ਛੱਜ ਭੰਨਿਆ, ਸਾਰਾ ਕੁਝ ਉਦਾਂ ਹੀ ਕੀਤਾ ਵਾ ਜਿਵੇਂ ਕਿ ਆਪਣੇ ਮੈਰਿਜਾਂ ਦੇ ਵਿੱਚ ਸਾਰਾ ਵਿਆਹਾਂ ਵਿੱਚ ਚੱਲਦਾ ਵਾ।
ਲੱਗਦਾ ਅਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਸਾਨੂੰ, ਸਾਡੇ ਜਿਹੜੇ ਬੱਚੇ ਨੇ ਉਹ ਭੁੱਲ ਨਾ ਜਾਣ, ਉਹਨਾਂ ਨੂੰ ਯਾਦ, ਇਹ ਚੀਜ਼ਾਂ ਨੂੰ ਯਾਦ ਰੱਖਣ।
ਹਾਂਜੀ, ਅਸੀਂ ਇਸ ਕਰਕੇ ਕੀਤਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਆਪਣੇ ਵਿਰਸੇ ਨੂੰ ਭੁੱਲ ਨਾ ਜਾਵੇ, ਕਿ ਉਹਨਾਂ ਨੂੰ ਯਾਦ ਰੱਖੇ। ਅਸੀਂ ਖਾਸ ਗੱਲ ਮੂਵੀ ਵੀ ਬਣਾਈ ਆ ਕਿ ਕੱਲ੍ਹ ਨੂੰ ਬੱਚੇ ਉਹ ਯਾਦਗਿਰੀ ਦੇਖ ਸਕਣ ਕਿ ਹਾਂ, ਇਹਨਾਂ ਨੇ ਤੀਆਂ ਮਨਾਈਆਂ ਸੀ, ਉਹ ਪੰਜਾਬੀ ਵਿਰਸੇ ਨੂੰ ਭੁੱਲਣ ਨਾ।
ਠੀਕ ਹੈ।
ਹਾਂਜੀ।
ਹਾਂਜੀ, ਅੱਜ ਤੀਆਂ
ਵਧੀਆ ਇੰਜੋਏ ਕੀਤਾ, ਸਾਡੇ ਸਾਰੇ ਮਹੱਲੇ ਨੂੰ ਬਹੁਤ ਵਧੀਆ ਲੱਗਿਆ। ਇਕੱਲੇ ਜਨਤਾ ਕਲੋਨੀ ਮਹੱਲੇ ਨੂੰ ਨਹੀਂ, ਸਾਰੇ ਗਿੱਲ ਪਿੰਡ ਨੂੰ। ਬਹੁਤ ਦੂਰੋਂ ਦੂਰੋਂ ਲੋਕੀ ਆਏ ਹੋਏ ਨੇ। ਅਸੀਂ ਕੁੜੀਆਂ ਵੀ ਬੁਲਾਈਆਂ ਨੇ, ਸਭ ਭੂਆਂ ਬੁਲਾਈਆਂ, ਨਾਨਕੇ ਵੀ ਬੁਲਾਏ ਨੇ, ਸਭ ਰਿਸ਼ਤੇਦਾਰ ਇਕੱਠੇ ਹੋਏ ਨੇ, ਲੰਗਰ ਦਾ ਪ੍ਰਬੰਧ ਕੀਤਾ ਅਸੀਂ।
ਅੱਜ ਕੱਲ੍ਹ ਦੀਆਂ ਕੁੜੀਆਂ ਦੀ ਗੱਲ, ਪੁਰਾਣੀਆਂ ਚੀਜ਼ਾਂ।
ਹਾਂਜੀ ਹਾਂਜੀ, ਸਾਨੂੰ ਹਜੇ ਵੀ ਜੀ ਉਹੀ ਆ ਵੀ ਬੋਲੀ ਪਾ ਕੇ ਗਿੱਧੇ 'ਚ ਨੱਚੀਏ, ਤਾਂ ਅਸੀਂ ਉਹੀ ਪੁਰਾਣੀਆਂ, ਅਸੀਂ ਅੱਜ ਜੋ ਨਵੀਂ ਪੀੜ੍ਹੀ ਸਾਡੀਆਂ ਕੁੜੀਆਂ ਉੱਠ ਰਹੀਆਂ ਨੇ, ਅਸੀਂ ਉਹਨਾਂ ਨੂੰ ਉਹ ਯਾਦ ਦੱਸਦੇ ਹਾਂ ਵੀ ਅਸੀਂ ਸਾਡੇ ਮਾਂ-ਬਾਪ ਕਿੱਦਾਂ ਕਰਦੇ ਸੀ।
ਸਾਡੇ ਮਾਂ-ਬਾਪ ਨੇ ਸਾਨੂੰ
ਦੱਸਤਾ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਸੀਂ ਨਵੀਂ ਪੀੜ੍ਹੀ ਨੂੰ ਦੱਸੀਏ ਵੀ ਉਹ ਆਪਣਾ ਵਿਰਸਾ ਜੋ ਪੁਰਾਣਾ ਸੱਭਿਆਚਾਰਕ ਉਹ ਭੁੱਲ ਨਾ ਜਾਣ, ਉਹ ਆਪਣੇ ਪੰਜਾਬ ਨਾਲ ਜੁੜੇ ਰਹਿਣ, ਆਪਣੀ ਪੰਜਾਬ ਦੀ ਮਿੱਟੀ ਨਾਲ ਜੁੜੇ ਰਹਿਣ। ਤੇ ਡੀਜੇ ਤੇ ਤਾਂ ਹਰ ਕੋਈ ਨੱਚ ਲੈਂਦਾ, ਪਰ ਅਸੀਂ ਉਹਨਾਂ ਨੂੰ ਬੋਲੀਆਂ ਪਾ ਕੇ ਨਚਾਉਣਾ। ਤੇ ਉਹਨਾਂ ਨੇ ਵੀ ਸਾਡਾ ਬੱਚਿਆਂ ਨੇ ਸਾਥ ਦਿੱਤਾ। ਸਾਡੀ ਕਮੇਟੀ ਬਣੀ ਸੀਗੀ, ਕਮੇਟੀ ਨੇ ਬਹੁਤ ਸਾਥ ਦਿੱਤਾ। ਵਧੀਆ ਅਸੀਂ ਮੈਂਬਰ ਬਣੇ ਸੀਗੇ, ਸਾਰਿਆਂ ਨੇ ਲੰਗਰ ਦਾ ਪ੍ਰਬੰਧ ਕੀਤਾ। ਸਾਡੇ ਮੁਹੱਲੇ ਨੇ, ਸਾਡੇ ਸਾਰੇ ਭੈਣ ਭਾਈਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ।
ਤੇ ਬਹੁਤ ਵਧੀਆ ਤੀਆਂ ਮਨਾਈਆਂ। ਅਸੀਂ ਇਹੀ ਕਹਾਂਗੇ ਵੀ ਸੁੱਖ ਸ਼ਾਂਤੀ ਰਹੇ, ਗਾਹਾਂ ਨੂੰ ਵੀ ਇੱਦਾਂ ਹੀ ਮਨਾਈਏ, ਉਦੋਂ ਵਧੀਆ ਕਰੀਏ। ਠੀਕ ਹੈ ਨਾ ਵੀ ਜਿੱਥੇ ਜਿੱਥੇ ਵੀ ਪਿੰਡ, ਜਿੱਥੇ ਜਿੱਥੇ ਵੀ ਹੈਗੀਆਂ, ਸਾਰਿਆਂ ਨੂੰ ਇਹੀ ਅਰਦਾਸ ਆ ਵੀ ਆਪਣਾ ਪੰਜਾਬੀ ਵਿਰਸਾ ਨਾ ਭੁੱਲੋ।
ਅੱਜ ਕੱਲ੍ਹ ਜਿਵੇਂ ਹੁਣ ਗੱਲ ਕਰ ਲਈਏ, ਹੁਣ ਕੁੜੀਆਂ ਆਈਆਂ ਨੇ ਇੱਥੇ, ਹੁਣ ਵੀ ਜਿਹੜੀਆਂ ਵਿਆਹੀਆਂ ਹੈਗੀਆਂ, ਪਿੰਡ ਦੀਆਂ ਬੀਬੀਆਂ ਬੈਠੀਆਂ ਹੋਈਆਂ ਨੇ, ਸਾਰੇ ਰਲ ਕੇ ਕਰ ਰਹੇ ਹੋ, ਉਪਰਾਲਾ ਕਰ ਰਹੇ ਹੋ। ਲੱਗਦਾ ਅਜਿਹੀਆਂ ਚੀਜ਼ਾਂ ਹੋਰ ਵੀ ਸਾਨੂੰ ਕਰਨੀਆਂ ਚਾਹੀਦੀਆਂ ਨੇ। ਇੱਕ ਜਨਤਾ ਕਲੋਨੀ ਦੀ ਗੱਲ ਨਹੀਂ ਕਰਦੇ ਆਪਾਂ, ਹੋਰ ਵੀ ਆਲੇ ਦੁਆਲੇ।
ਹਾਂਜੀ।
ਸਾਨੂੰ ਵਿਰਸਾ ਜਿਉਂਦਾ ਰੱਖਣ ਲਈ ਅਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ।
ਕਰਨੀਆਂ ਚਾਹੀਦੀਆਂ ਜੀ, ਹਾਂਜੀ, ਜ਼ਰੂਰੀ ਹੈ ਜੀ, ਜ਼ਰੂਰੀ ਹੈ ਜੀ। ਹੁਣ ਜੋ ਵੀਡੀਓ ਦੇਖਣਗੇ, ਉਹ ਸਾਰੇ ਦੇਖ ਕੇ ਕਰਨਗੇ ਜੀ। ਅੱਜ ਅਸੀਂ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਹੋਰ ਵੀ ਕੋਈ ਉੱਠ ਕੇ ਕਰੂਗਾ। ਇਹ ਜ਼ਰੂਰੀ ਹੈ ਜੀ ਕਰਨੀਆਂ। ਜਿੱਥੇ ਜਿੱਥੇ ਵੀ ਪਿੰਡ, ਜਿੱਥੇ ਜਿੱਥੇ ਵੀ ਹੈਗੀਆਂ, ਸਾਰਿਆਂ ਨੂੰ ਇਹੀ ਅਰਦਾਸ ਆ ਵੀ ਆਪਣਾ ਪੰਜਾਬੀ ਵਿਰਸਾ ਨਾ ਭੁੱਲੋ। ਅਸੀਂ ਕਰ ਰਹੇ ਹਾਂ ਤਾਂ ਕੱਲ੍ਹ ਨੂੰ ਹੋਰ ਵੀ ਕੋਈ ਉੱਠ ਕੇ ਕਰੂਗਾ। ਇਹ ਜ਼ਰੂਰੀ ਹੈ ਜੀ ਕਰਨੀਆਂ। ਹਾਂ, ਆਹ ਸਾਡੀ ਭੂਆ ਜੀ ਨੇ ਕੁੜੀ ਅਸੀਂ ਬੁਲਾਈਆਂ ਨੇ, ਸਾਰੀਆਂ ਕੁੜੀਆਂ ਆਈਆਂ ਹੋਈਆਂ ਨੇ। ਅਸੀਂ ਉਹੀ ਸਾਰਾ ਕੁਛ ਕੀਤਾ ਪ੍ਰੋਗਰਾਮ।
ਠੀਕ ਹੈ, ਇੱਕ ਬੋਲੀ ਜ਼ਰੂਰ ਸੁਣਾ ਦਿਓ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ। ਗਿੱਲ ਬੁਲਾਰਾ ਕੋਲੋਂ ਕੋਲੀ, ਗਿੱਲ ਬੁਲਾਰਾ ਕੋਲੋਂ ਕੋਲੀ, ਗੱਭੇ ਸੁਣੀਦਾ ਟੋਭਾ ਬਈ ਗਿੱਲਾਂ ਵਾਲਿਆਂ ਦੀ, ਦੂਰ ਸੁਣੀਦੀ ਸੋਭਾ ਗਿੱਲਾਂ ਵਾਲਿਆਂ ਦੀ, ਦੂਰ ਸੁਣੀਦੀ ਸੋਭਾ ਗਿੱਲਾਂ ਵਾਲਿਆਂ ਦੀ।
ਬਹੁਤ ਅੱਛਾ ਲੱਗਿਆ, ਬਹੁਤ ਕੁਛ ਸੀਗਾ, ਬਹੁਤ ਖਾਸ ਸੀਗਾ। ਬਹੁਤ ਦੂਰੋਂ ਦੂਰੋਂ ਆਏ ਨੇ, ਰਿਸ਼ਤੇਦਾਰ ਵੀ ਬੁਲਾਏ ਨੇ, ਬਹੁਤ ਕੁਛ ਕੀਤਾ ਅਸੀਂ। ਰੋਟੀ ਪਾਣੀ ਦਾ ਸਾਰਾ ਪ੍ਰਬੰਧ ਹੋਇਆ, ਬਹੁਤ ਵਧੀਆ ਜੀਅ ਲੱਗਿਆ, ਰੌਣਕ ਬਹੁਤ ਲੱਗੀ ਹੋਈ ਆ ਗਿੱਲ ਪਿੰਡ ਤੋਂ।
ਠੀਕ ਹੈ।